ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਅੱਜ ਲੈ ਕੇ ਆਇਆ ਇੱਕ ਇਸ਼ੂ, ਔਰ ਕੀ ਇਸ਼ੂ ਉਹ ਗੱਲ ਕਰਨਗੇ ਮੇਰੇ ਨਾਲ ਜਿਹੜੇ ਵੀ ਇਸ ਟਾਈਮ ਮੋਹਤਬਰ ਸੱਜਣ ਖੜੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਮੈਂ ਨਰੇਸ਼ ਪੰਡਤ, ਸਾਬਕਾ ਪੰਜਾਬ ਪ੍ਰਧਾਨ ਬਜਰੰਗ ਦਲ। ਬੜੀ ਹੀ ਮੰਦਭਾਗੀ ਘਟਨਾ ਰਾਤੀ ਹੋਈ ਆ। ਲੋਹੜੀ ਦਾ ਪਾਵਨ ਤਿਉਹਾਰ ਸੀਗਾ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀਵਨ ਵਾਲੀਆ ਜੀ, ਜਿਹੜੇ ਸਾਡੇ ਵਿਸ਼ਵ ਹਿੰਦੂ ਪਰਿਸ਼ਦ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਘਰ ਦੇ ਉੱਪਰ ਧੀਆਂ ਭੈਣਾਂ ਬੜੀਆਂ ਸਾਰੀ ਘਰੇ ਸੀਗੀਆਂ। ਘਰ ਦੇ ਉੱਪਰ ਕੁਝ ਅਣਸੁਖਾਵੇਂ ਬੰਦਿਆਂ ਨੇ, ਅਣ ਇਹੋ ਜਿਹੇ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ, ਜਿਹੜੇ ਕਿ ਬਾਅਦ ਚ ਪਛਾਣੇ ਗਏ। ਉਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਰੈਕੀ ਕਰਦੇ ਰਹੇ, ਘਰ ਦੀ ਘਰ ਦੀ ਰੈਕੀ ਕਰਦੇ ਰਹੇ। ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਘਰ ਦੇ ਉੱਪਰ ਸਿੱਧਾ ਅਟੈਕ ਕੀਤਾ ਕੱਲ ਰਾਤ ਦੀ ਜੀ, ਲੋਹੜੀ ਵਾਲੇ ਦਿਨ ਕੱਲ ਰਾਤ ਦੀ ਗੱਲ ਹੈ ਇਹ।
ਕਿਦੋਂ ਦੀ ਗੱਲ?
ਤੇ ਬੜੀ ਮੁਸ਼ਕਲ ਨਾਲ ਇਹਨਾਂ ਨੇ ਆਪਣੀ ਤੇ ਆਪਣੇ ਪਰਿਵਾਰ ਦੀ ਜਾਨ ਬਚਾਈ ਆ। ਮੇਰੀ ਪ੍ਰਸ਼ਾਸਨ ਅੱਗੇ ਇਹ ਮੰਗ ਵਾ, ਮੇਰੇ ਵੱਲੋਂ ਨਹੀਂ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ, ਸਾਰੇ ਸ਼ਹਿਰ ਦੀ ਕਰੀਮ, ਸਾਰੇ ਸ਼ਹਿਰ ਦੇ ਮੋਅੱਜ਼ਿਜ਼ ਇਕੱਠੇ ਹੋਏ ਆ, ਇਹਨਾਂ ਵੱਲੋਂ ਮੰਗ ਵਾ ਵੀ ਇਹੋ ਜਿਹੇ ਬੰਦਿਆਂ ਨੂੰ ਠੱਲ ਪਾਈ ਜਾਵੇ ਕਿ ਸਾਡੇ ਸ਼ਹਿਰ ਦਾ ਮਾਹੌਲ ਬੜਾ ਸੁਖਾਵਾਂ ਵਾ, ਬੜਾ ਸ਼ਾਂਤਪ੍ਰਿਆ ਵਾ, ਪਰ ਲੇਕਿਨ ਜੇ ਇਹੋ ਜਿਹੇ ਲੋਕ ਇਹ ਇਹੋ ਜਿਹੇ ਪੈਰ ਪਸਾਰਨਗੇ, ਇਹੋ ਜਿਹੀ ਹਰਕਤਾਂ ਕਰਨਗੇ ਤੇ ਸ਼ਹਿਰ ਦਾ ਮਾਹੌਲ ਬੜਾ ਅਣਸੁਖਾਵਾਂ ਹੋ ਜਾਏਗਾ।
ਔਰ ਜੀਵਨ ਵਾਲੇ, ਤੁਸੀਂ ਦੱਸੋ ਇਹਦੇ ਬਾਰੇ ਕੀ ਹੋਇਆ?
ਕੱਲ੍ਹ ਰਾਤ ਮੈਂ ਸਾਢੇ ਅੱਠ ਵਜੇ ਘਰੇ ਚਲ ਗਿਆ ਸੀਗਾ ਤੇ ਸਾਢੇ ਨੌ ਵਜੇ ਚਾਰ ਮੁੰਡੇ ਆਏ ਆ ਤੇ ਦੋ ਪਿੱਛੇ ਦੋ ਅਣਪਛਾਤੇ ਸੀਗੇ।
ਜੀ
ਉਹਨਾਂ ਨੇ ਆਣ ਕੇ ਤਲਵਾਰਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਗਾਲੀ ਗਲੋਚ ਸ਼ੁਰੂ ਕਰ ਦਿੱਤੀ ਔਰ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਈਆਂ ਮੈਨੂੰ ਤੇ ਮੇਰੇ ਮੁੰਡੇ ਨੂੰ।
ਜੀ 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 ਵਜ੍ਹਾ ਕੀ ਆ?
ਵਜ੍ਹਾ ਮੈਨੂੰ ਪਤਾ ਹੀ ਨਹੀਂ ਜੀ ਕੁਛ ਵੀ, ਉਹਨਾਂ ਨੂੰ ਪਤਾ ਹੋਊਗਾ। ਕੋਈ ਗੱਲਬਾਤ ਨਹੀਂ, ਕੋਈ ਲੜਾਈ ਝਗੜਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸ਼ਹਿਰ 'ਚ ਇੰਨੇ ਘਰ ਆ, ਸਿਰਫ ਤੁਹਾਡੇ ਤੇ ਕਿਉਂ ਅਟੈਕ ਕੀਤਾ?
ਇਹ ਤਾਂ ਹੁਣ ਇਹੀ ਦੱਸ ਸਕਦੇ ਜੀ।
ਜੀ
ਜਿੱਥੇ ਤੱਕ ਮੈਨੂੰ ਖਿਆਲ ਆ ਜੀ, ਇਹਨਾਂ ਨੇ ਪਾਰਟੀ ਕੀਤੀ ਆ, ਇਹਨਾਂ ਨੂੰ ਫਿਰੌਤੀ ਆਈ ਆ ਮੈਨੂੰ ਮਾਰਨ ਦੀ।
ਜੀ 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 ਔਰ ਐਡਾ ਵੱਡਾ ਹਾਦਸਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੀਪਕ ਸ਼ਰਮਾ ਜੀ। ਇਹ ਬਹੁਤ ਮੰਦਭਾਗੀ ਘਟਨਾ ਹੈ ਜੀ। ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਦਾ ਸਮਾਜ ਦੇ ਵਿੱਚ ਦਿਲ ਵਧਾਊ ਕਾਰਵਾਈਆਂ ਕਰਨਾ, ਇੱਦਾਂ ਕਿਸੇ ਦੇ ਘਰ ਜਾ ਕੇ ਤੋੜ ਭੰਨ ਕਰਨਾ ਜਾਂ ਜਾਨੋਂ ਮਾਰਨ ਦੀ ਧਮਕੀਆਂ ਦੇਣੀਆਂ, ਇਹ ਕੋਈ ਬਹੁਤ ਵਧੀਆ ਸਮਾਜ ਵਾਸਤੇ ਸੰਦੇਸ਼ ਨਹੀਂ ਹੈਗਾ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਇਹਨਾਂ ਨੂੰ ਨਕੇਲ ਇਹਨਾਂ ਨੂੰ ਨਕੇਲ ਪਾਉਣ ਵਾਸਤੇ ਚੰਗੇ ਕਦਮ ਚੁੱਕਣੇ ਚਾਹੀਦੇ ਆ। ਔਰ ਇਸ ਬਾਬਤ ਅਸੀਂ ਐਸ ਐਚ ਓ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਉਹ ਕਹਿੰਦੇ ਇਹਦੇ ਮੁਤੱਲਕ ਜੋ ਲੋੜੀਂਦੀ ਕਾਰਵਾਈ ਆ, ਉਹਨਾਂ ਦੇ ਖਿਲਾਫ ਸਖਤ ਕੀਤੀ ਜਾਏਗੀ।
ਸੰਦੀਪ ਪੰਡਤ ਜੀ।
ਜੀ।
ਮੈਂ ਡਿਸਟ੍ਰਿਕਟ ਯੂਥ ਪ੍ਰੈਜ਼ੀਡੈਂਟ ਸਿੰਘ ਸੈਨਾ ਤੋਂ ਹਾਂ।
ਜੀ।
ਹਾਂਜੀ ਹਾਂਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ।
ਔਰ ਜਿਹੜਾ ਇਹ ਐਡਾ ਵੱਡਾ ਇਸ਼ੂ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜਾ ਇਹ ਅ, ਦੁਰਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਅ, ਦੁਰਘਟਨਾ ਇਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜੀਵਨ ਵਾਲੀਆ ਜੀ ਇੱਕ ਸਾਡੇ ਸਮਾਜ ਦੇ ਬਹੁਤ ਵਧੀਆ ਇਨਸਾਨ ਆ ਔਰ ਇਹਨਾਂ ਨੇ ਅੱਜ ਤੱਕ ਮੇਰੇ ਹਿਸਾਬ ਨਾਲ ਤਾਂ ਕਦੀ ਕਿਸੇ ਦਾ ਬੁਰਾ ਕੀਤਾ ਨਹੀਂ, ਕਿਉਂਕਿ ਅਸੀਂ ਇਹਨਾਂ ਨੇ ਹਮੇਸ਼ਾ ਸੇਵਾ ਕੀਤੀ ਆ, ਸਮਾਜ ਦੀ ਸੇਵਾ ਕੀਤੀ ਆ। ਜੇ ਕੋਈ ਇਹਨਾਂ ਕੋਲ ਕੋਈ ਵੀ ਮਾੜਾ ਅ, ਬੰਦਾ ਆਉਂਦਾ, ਕੋਈ ਜਿਹਦੇ ਨਾਲ ਕੋਈ ਧੱਕਾ ਹੁੰਦਾ ਵਾ, ਹਮੇਸ਼ਾ ਉਹਨਾਂ ਦੀ ਹੈਲਪ ਕੀਤੀ ਆ। ਇਹ ਜਿਹੜੀ ਕੱਲ੍ਹ ਘਟਨਾ ਵਾਪਰੀ, ਬੜੀ ਮਾੜੀ ਘਟਨਾ, ਇਸ ਤੋਂ ਜ਼ਿਆਦਾ ਮਾੜੀ ਘਟਨਾ ਮੈਂ ਨਹੀਂ ਕਿਸੇ ਨੂੰ ਮੰਨ ਸਕਦਾ, ਕਿਉਂਕਿ ਉਹਨਾਂ ਦੇ ਘਰ ਵਿੱਚ ਬਹਿ ਕੇ ਹਮਲਾ ਕਰ ਦਿੱਤਾ। ਦੇਖੋ ਜੀ, ਇੱਕ ਐਡਾ ਵੱਡਾ ਹਿੰਦੂ ਲੀਡਰ ਸੇਫ ਨਹੀਂ ਹੈਗਾ।
ਹੱਦ ਹੋ ਗਈ ਯਾਰ, ਮੈਨੂੰ ਤਾਂ ਬਹੁਤ ਮਾੜੀ ਘਟਨਾ ਲੱਗੀ ਹੈ।
ਹਾਂ, ਕੀਤੀ ਜੀ, ਅਸੀਂ ਕੰਪਲੇਂਟ ਵੀ ਦੇ ਕੇ ਆਏ ਆ ਤੇ ਨਾਰ ਸਾਹਿਬ ਨਾਲ ਗੱਲ ਵੀ ਹੋਈ ਆ, ਉੱਪਰ ਵੀ ਅਸੀਂ ਗੱਲ ਕੀਤੀ ਆ ਤੇ ਸਾਨੂੰ ਬੜੀ ਉਹਨਾਂ ਨੇ ਕਿਹਾ ਵਾ ਵੀ ਇਸ ਘਟਨਾ ਦੀ ਜਾਂਚ ਕੀਤੀ ਜਾਊਗੀ ਔਰ ਜਿਹੜੇ ਲੋਕਾਂ ਨੇ ਇਹ ਕਾਰਵਾਈ ਕੀਤੀ ਆ, ਇਹ ਦੁਰਘਟਨਾ ਜਿਹਨਾਂ ਕਰਕੇ ਵਾਪਰੀ ਹੈ ਇਹ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੰਪਲੇਂਟ ਦਿੱਤੀ ਹੈ? ਜੇ ਨਾ ਹੋਈ?
ਜੇ ਨਾ ਹੋਈ, ਅਸੀਂ ਕੱਲ੍ਹ ਸ਼ਾਮ ਦਾ ਸਮਾਂ ਦੇਵਾਂਗੇ, ਉਸ ਤੋਂ ਬਾਅਦ ਫਿਰ ਸਾਰੇ ਸ਼ਹਿਰ ਦੇ ਸੰਗਠਨ ਜਿੰਨੇ ਵੀ ਆ, ਉਹ ਸੰਗਠਨ, ਪੰਜਾ- ਅ, ਸਮਾਜਿਕ ਸੰਗਠਨ ਆ, ਧਾਰਮਿਕ ਸੰਗਠਨ ਆ, ਇਹ ਜੋ ਕਹਿਣਗੇ ਫਿਰ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਬਿਨਾਂ ਵਜ੍ਹਾ ਤੋਂ ਇਹਨਾਂ ਨੂੰ ਘਰੇ ਅਟੈਕ ਹੋ ਰਹੇ ਆ, ਹੋ ਗਏ ਆ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਵੀਡੀਓ ਭੇਜੀ ਗਰੁੱਪ ਦੇ ਵਿੱਚ ਦੇਖੀ ਹੈਗੀ ਹੈ, ਬਹੁਤ ਮਾੜੀ ਘਟਨਾ ਹੋਈ ਹੈ ਔਰ ਇਹ ਮੈਂ ਸ਼ੁਕਰ ਹੈ ਕਿ ਇਹਨਾਂ ਦਾ ਦਰ- ਦਰਵਾਜ਼ਾ ਬੰਦ ਸੀਗਾ, ਉਹ ਨਹੀਂ ਤੇ ਉਹ ਬੰਦੇ ਜਾ ਕੇ ਕਿੰਨਾ ਕੁ ਨੁਕਸਾਨ ਪਹੁੰਚਾ ਸਕਦੇ ਸੀ ਜੀਵਨ ਵਾਲੀਆ ਜੀ ਦੇ ਪਰਿਵਾਰ ਦੇ ਅੰਦਰ। ਇਹ ਸੋਚਣ ਤੋਂ ਬਹੁਤ ਮਤਲਬ ਕਿ ਡਰ ਲੱਗਦਾ ਹੈਗਾ। ਬਾਕੀ ਮੈਂ ਦੇਖਿਆ ਵੀ ਕਪੂਰਥਲੇ ਦੇ ਵਿੱਚ ਜੇ ਲਾਅ ਐਂਡ ਆਰਡਰ ਹੈਗਾ, ਇਹ ਵੱਸ ਤੋਂ ਬਾਹਰ ਹੋ ਰਿਹਾ ਹੈ।
ਔਰ ਤੁਸੀਂ ਹੁਣ ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ ਜੀ, ਪੁਲਿਸ ਮੌਕੇ ਤੇ ਰਾਤੀ ਆਈ ਵੀ ਆ ਔਰ ਮੇਰੇ ਬੇਟੇ ਦਾ ਦੋਸਤ ਵੀ ਆ ਸਾਡੇ ਨਾਲ, ਆਪਣੇ ਬੋਬੀ ਜੀ ਸੀਗੇ, ਤੇ ਇਹਨਾਂ ਦੇ ਘਰੇ ਵੀ ਜਾ ਕੇ ਉਹਨਾਂ ਨੇ ਹਮਲਾ ਕੀਤਾ।
ਜੀ ਜੀ। ਜੀ ਜੀ। ਜੀ ਜੀ।
ਬੋਬੀ ਜੀ, ਇਹਨਾਂ ਦੇ ਘਰੇ ਵੀ ਹਮਲਾ ਕੀਤਾ ਉਹਨਾਂ ਨੇ ਜਾ ਕੇ ਮੁੰਡੇ ਦੇ ਉੱਤੇ।
ਜੀ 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 ਜੀ।
ਮੁੰਡੇ ਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ। ਅੰਦਰ ਇਹ ਤਾਂ ਜਦੋਂ ਪਹਿਲੀ ਵਾਰੀ ਆਏ ਆ ਉਦੋਂ ਸਾਢੇ ਕੁ ਨੌ ਦਾ ਟਾਈਮ ਸੀ, ਦੂਜੀ ਵਾਰੀ ਆਏ ਇਹ ਗਿਆਰਾਂ ਵਜੇ, ਦੋ ਵਾਰੀ ਆਏ।
ਇਹ ਕਿੰਨੇ ਵਜੇ ਟਾਈਮ ਸੀਗਾ? ਦੋ ਵਾਰੀ ਆਏ? ਟੋਟਲ ਕਿੰਨੇ ਸੀਗੇ?
ਪਹਿਲੀ ਵਾਰੀ ਜਦੋਂ ਆਏ ਆ ਇਹ ਚਾਰ ਜਣੇ ਸੀ, ਦੋ ਅਣਪਛਾਤੇ ਸੀ, ਫਿਰ ਤਿੰਨ ਜਣੇ ਆਏ ਆ, ਤਿੰਨ ਪਿੱਛੇ ਰਹਿ ਗਏ।
ਜੀ ਜੀ। ਜੀ ਜੀ।
ਹਾਂਜੀ।
ਉਹ ਸਰ, ਸ਼ਹਿਰ 'ਚ ਇੰਨੀਆਂ ਗੋਲੀਬਾਰੀ ਹੋ ਰਹੀ ਆ, ਹਮਲੇ ਹੋ ਰਹੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਵਾ ਜੀ ਇਸ ਤੇ। ਦੇਖੋ, ਇਹ ਪ੍ਰਸ਼ਾਸਨ ਨੂੰ ਚਾਹੀਦਾ, ਅਸੀਂ ਜਿਹੜੀ ਸੇਫਟੀ ਆ, ਲੋਕਾਂ ਦੀ ਸੇਫਟੀ ਆ, ਪ੍ਰਸ਼ਾਸਨ ਦੇ ਹੱਥ ਹੀ ਆ।
ਜੀ।
ਅਸੀਂ ਉਹਨਾਂ ਕੋਲ ਮੰਗ ਕਰਦੇ ਆ ਕਿ ਜਿਹੜੇ ਇਹ ਕੰਮ ਹੁੰਦੇ ਆ, ਇਹ ਮਾੜੇ ਕੰਮ ਆ, ਇਹਨਾਂ ਦੇ ਨੱਥ ਪਾਉਣੀ ਜ਼ਰੂਰੀ ਆ।
ਜੀ ਜੀ ਜੀ।
ਪ੍ਰਸ਼ਾਸਨ ਥੋੜ੍ਹਾ ਸਖਤ ਹੋ ਕੇ ਇਹਨਾਂ ਗੁੰਡਿਆਂ ਦੇ ਖਿਲਾਫ।
ਜੀ
ਮੇਰਾ ਨਾਮ ਚਰਨਜੀਤ ਹੰਸ ਹੈ, ਜ਼ਿਲ੍ਹਾ ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਕਪੂਰਥਲਾ ਜੀ।
ਜੀ ਜੀ। ਸਰ, ਇੱਕ ਸ਼ਹਿਰ 'ਚ ਹਾਦਸਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਕਿ ਕੱਲ ਲੋਹੜੀ ਦਾ ਪਵਿੱਤਰ ਤਿਉਹਾਰ ਜਿਹੜਾ ਸਾਰੇ ਖੁਸ਼ੀਆਂ ਨਾਲ ਮਨਾ ਰਹੇ ਸੀਗੇ, ਕਿ ਕੱਲ ਰਾਤ ਜਿਹੜੀ ਆ ਇੱਕ ਆਪਣੇ ਕਪੂਰਥਲੇ ਦੇ ਇੱਕ ਮਤਲਬ ਧਾਰਮਿਕ ਆਗੂ ਜੀਵਨ ਵਾਲੀਆ ਜੀ, ਬਜਰੰਗ ਦਲ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਘਰ ਦੇ ਉੱਤੇ ਕੱਲ ਜਿਹੜਾ ਹਮਲਾ ਕੁਝ ਸ਼ਰਾਰਤੀ ਤੱਤਵਾਂ ਨੇ, ਗੁੰਡਾਂ ਨੇ ਗੁੰਡਿਆਂ ਨੇ ਕੀਤਾ, ਉਸ ਦੀ ਅਸੀਂ ਵਾਲਮੀਕੀ ਸਮਾਜ ਵੱਲੋਂ ਅਤੇ ਆਪਣੀ ਸੰਸਥਾ ਵੱਲੋਂ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ।
ਹੂੰ। ਸਰ, ਹਮੇਸ਼ਾ ਤੁਸੀਂ ਧਰਨਾ ਦੇ ਧਰਨੇ ਦੀ ਗੱਲਾਂ ਕਰਦੇ ਹੋ ਕਿ ਆਹ ਇਸ਼ੂ ਹੋ ਗਿਆ, ਆਹ ਇਸ਼ੂ ਹੋ ਗਿਆ, ਬਾਅਦ ਵਿੱਚ ਠੰਡ ਐਨ ਢਿੱਲੇ ਪੈ ਜਾਂਦੇ।
ਹਾਂਜੀ ਜੀ ਜੀ। ਇਹ ਧਰਨੇ ਦਾ ਕੋਈ ਮਸਲਾ ਨਹੀਂ ਜੀ, ਇਹ ਪਰਿਵਾਰ ਦੀ ਜਾਨ ਦਾ ਮਸਲਾ ਵਾ, ਧਰਨੇ ਦਾ ਕੋਈ ਮਸਲਾ ਨਹੀਂ।
ਹੂੰ।
ਜੇ ਪੰਜਾਬ ਸਰਕਾਰ ਸ- ਸ- ਸਾਡਾ ਸਾਥ ਦਊਗੀ, ਸਾਡਾ ਜੇ ਪ੍ਰਸ਼ਾਸਨ ਸਾਡਾ ਸਾਥ ਦਊਗਾ, ਫਿਰ ਧਰਨਾ ਕਿਉਂ ਲਾਵਾਂਗੇ ਅਸੀਂ?
ਹੂੰ। ਜੀ ਜੀ।
ਅਸੀਂ ਧਰਨਾ ਲਾਉਂਦੇ ਲੋਕਾਂ ਲਈ, ਆਪਣੇ ਨਹੀਂ ਲਾਉਂਦੇ। ਨਾ ਅੱਜ ਤੱਕ ਲੱਗਾ ਵਾ ਤੇ ਨਾ ਅਸੀਂ ਆਪਣੇ ਲਾਵਾਂਗੇ।
ਜੀ ਜੀ।
ਹਮੇਸ਼ਾ ਲੋਕਾਂ ਲਈ ਲੜੇ ਆ ਤੇ ਲੋਕਾਂ ਲਈ ਲੜਦੇ ਰਵਾਂਗੇ।
ਹੁਣ ਤੁਹਾਡਾ ਅਗਲਾ ਕੀ ਸਟੈਪ ਹੈਗਾ?
ਸਾਡਾ ਸਟੈਪ ਤਾਂ ਇਹੀ ਹੈ ਜੀ, ਜੇ ਤਾਂ ਪੁਲਿਸ ਕਾਰਵਾਈ ਕਰਦੀ ਹੈ ਫਿਰ ਤਾਂ ਵੈਰੀ ਗੁੱਡ ਹੈ ਜੀ, ਜੇ ਪੁਲਿਸ ਕਾਰਵਾਈ ਨਹੀਂ ਕਰਦੀ ਫਿਰ ਸਾਰੇ ਸੰਗਠਨ ਇਕੱਠੇ ਹੋ ਕੇ ਜੋ ਵੀ ਨਿਰਣੇ ਲੈਣਗੇ ਅਸੀਂ ਕਰਾਂਗੇ।
ਜੀ ਜੀ। ਜੀ ਜੀ।
ਉਹ ਜਿਨ੍ਹਾਂ ਨੇ ਹਮਲਾ ਕੀਤਾ, ਬੜੀ ਮੰਦਭਾਗੀ ਘਟਨਾ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਉਹਨਾਂ ਦੇ ਜਲਦੀ ਤੋਂ ਜਲਦੀ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸ਼ਹਿਰ ਦਾ ਜਿਹੜਾ ਮਾਹੌਲ ਜਿਹੜਾ ਆ ਉਹ ਕਿਸੇ ਵੇਲੇ ਵੀ ਖਰਾਬ ਹੋ ਸਕਦਾ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਅਪੀਲ ਆ ਕਿ ਭਾਈ ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਇਹ ਮਤਲਬ ਜਿਹੜਾ ਉਹ ਕੀਤਾ ਜਾਵੇ ਅਤੇ ਉਹਨਾਂ ਦੇ ਖਿਲਾਫ ਪਰਚਾ ਦਰਜ।